ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ। ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਕਰ ਆਨੰਦ ਹਮਾਰੇ। ਕਰ ਆਨੰਦ ਹਮਾਰੇ, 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 ਕਰ ਆਨੰਦ ਹਮਾਰੇ।
ਸਾਡੀ ਸੁਣੀ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ, ਸਾਡੀ ਸੁਣੀ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ, ਖੜ ਕੇ ਹੱਥ ਜੋੜ ਕੇ, ਖੜ ਕੇ ਹੱਥ ਜੋੜ ਕੇ ਦਾਤੇ ਆਣ ਸਵਾਲੀ। ਤੂੰ ਹੈ ਦੀਨ ਦੁਨੀ ਦਾ ਮਾਲਕ ਵਾਲੀ ਦੁਨੀਆ ਦਾ, ਤੂੰ ਹੈ ਦੀਨ ਦੁਨੀ ਦਾ ਮਾਲਕ ਵਾਲੀ ਦੁਨੀਆ ਦਾ, ਸਾਰੇ ਜੱਗ ਚੋਂ ਦਾਤਾ, ਸਾਰੇ ਜੱਗ ਚੋਂ ਦਾਤਾ, ਤੇਰੀ ਸ਼ਾਨ ਜਿੱਥੇ ਚਰਨ ਧਰੇ ਉਹ ਧਰਤ ਪਵਿੱਤਰ ਹੋ ਜਾਵੇ, ਜਿੱਥੇ ਚਰਨ ਧਰੇ ਉਹ ਧਰਤ ਪਵਿੱਤਰ ਹੋ ਜਾਵੇ, ਸੁੱਕੀ ਬੰਜਰ ਧਰਤੀ, ਸੁੱਕੀ ਬੰਜਰ ਧਰਤੀ ਬਣ ਜਾਵੇ ਹਰਿਆਲੀ।
ਪੂਰਾ ਭੇਟਿਓ ਵਡ ਭਾਗੀ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਸੰਗਤਾਂ ਨੂੰ ਸੁਖਮਨੀ ਸਾਹਿਬ ਸੁਸਾਇਟੀ ਵੱਲੋਂ 48ਵਾਂ ਸਾਲਾਨਾ ਸਮਾਗਮ ਜੋ ਪ੍ਰਾਰੰਭ ਕੀਤਾ ਗਿਆ ਹੈ, ਮੈਂ ਖਾਸ ਤੌਰ ਤੇ ਅਤੇ ਸਾਰੀ ਹੀ ਸੰਗਤ, ਗਿੱਦੜਬਾਹਾ ਨਿਵਾਸੀ ਅਤੇ ਇਲਾਕੇ ਦੀ ਸਾਰੀ ਸੰਗਤ ਅਤੇ ਸੇਵਾ ਸੁਖਮਨੀ ਸਾਹਿਬ ਸੁਸਾਇਟੀ ਦੀ ਸਾਰੀ ਸੰਗਤ ਅਤੇ ਸਾਰੇ ਪ੍ਰਬੰਧਕਾਂ ਵੱਲੋਂ ਸਾਰੇ ਹੀ ਇੱਥੇ ਪਹੁੰਚੇ ਹੋਏ ਸੱਜਣਾਂ ਦਾ ਅਸੀਂ ਲੱਖ ਲੱਖ ਦਿਲੋਂ ਧੰਨਵਾਦ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ।
ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ ਕਾ ਪਰਵਾਸਾ, ਆਪਣੇ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬੜੀ ਰਹਿਮਤ, ਬਖਸ਼ਿਸ਼, ਕਿਰਪਾ ਹੋਈ ਹੈ। ਸੋ ਸਮੂਹ ਹੀ ਗਿੱਦੜਬਾਹਾ ਦੀਆਂ ਸੰਗਤਾਂ ਵੱਲੋਂ, ਆਲ ਇੰਡੀਆ ਸੇਵਾ ਸੁਖਮਣੀ ਸੁਸਾਇਟੀਆਂ ਵੱਲੋਂ ਰਲ ਮਿਲ ਕਰਕੇ ਹਰ ਸਾਲ ਦੀ ਤਰ੍ਹਾਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਦੀਆਂ ਖੁਸ਼ੀਆਂ ਦੇ ਵਿੱਚ ਇਹ ਧਾਰਮਿਕ ਸਮਾਗਮ ਕਰਵਾਏ ਜਾਂਦੇ ਹਨ, ਜੋ ਕਿ 29, 30 ਤਰੀਕ ਨੂੰ ਇਹ ਲਗਾਤਾਰ ਸਮਾਗਮ ਹੋ ਰਹੇ ਹਨ। ਅੱਜ ਸਮਾਗਮ ਦੀ ਆਰੰਭਤਾ ਹੋਈ ਹੈ। ਕੱਲ੍ਹ ਨੂੰ ਸਮਾਗਮ ਦਾ ਦੂਸਰਾ ਦਿਨ ਹੈ। ਤੀਸਰੇ ਦਿਨ ਨਗਰ ਕੀਰਤਨ ਹੋਵੇਗਾ ਸ਼ਹਿਰ ਦੇ ਵਿੱਚ। ਵੱਖੋ ਵੱਖ ਜਥੇਬੰਦੀਆਂ ਵੱਲੋਂ ਰਲ ਮਿਲ ਕਰਕੇ ਇਹ ਉਪਰਾਲਾ ਸੋਹਣਾ ਕਾਰਜ ਕੀਤਾ ਗਿਆ ਹੈ। ਸੋ ਇਸ ਕਾਰਜ ਦੇ ਲਈ ਸਮੂਹ ਹੀ ਸੰਗਤਾਂ ਨੂੰ ਅਤੇ ਪ੍ਰਬੰਧਕਾਂ ਨੂੰ ਅਸੀਂ ਲੱਖ ਲੱਖ ਵਧਾਈਆਂ, ਮੁਬਾਰਕਾਂ ਦਿੰਦੇ ਹਾਂ। ਸਤਿਗੁਰੂ ਜੀ ਰਹਿਮਤ ਕਰਨ, ਬਖਸ਼ਿਸ਼ ਕਰਨ, ਕਿਰਪਾ ਕਰਨ। ਇਸੇ ਤਰ੍ਹਾਂ ਪ੍ਰਬੰਧਕਾਂ ਤੇ ਸੇਵਾਦਾਰਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪਣੀ ਸੇਵਾ ਲੈਂਦੇ ਰਹਿਣ, ਜਥਿਆਂ ਤੇ ਕਿਰਪਾ ਕਰਨ, ਸੰਗਤ ਤੇ ਕਿਰਪਾ ਕਰਨ। ਇਹ ਕਾਰਜ ਹੈ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਬਤੀਤ ਹੋਵੇ। ਦਾਸ ਗੁਰਪ੍ਰੀਤ ਸਿੰਘ ਬਠਿੰਡਾ ਜਥਾ ਇੱਥੇ ਪਹੁੰਚਿਆ ਹੈ, ਸੰਗਤਾਂ ਦੇ ਦਰਸ਼ਨ ਕੀਤੇ ਹੈ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸੰਗਤਾਂ ਦਾ, ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਦਾਸ ਦੇ ਨਿਮਾਣੇ ਜਥੇ ਨੂੰ ਸੰਗਤਾਂ ਦੇ ਰੂਬਰੂ ਕੀਰਤਨ ਕਰਨ ਲਈ ਸੱਦਾ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ।
ਆਪਣੇ ਸਤਿਗੁਰ ਕੈ ਬਲਿਹਾਰੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ, ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਇਹ ਪ੍ਰੋਗਰਾਮ ਸੁਖਮਨੀ ਸਾਹਿਬ ਸੁਸਾਇਟੀ ਵੱਲੋਂ ਉਲੀਕਿਆ ਗਿਆ ਤੇ ਕਰਾਇਆ ਜਾ ਰਿਹਾ ਹੈ। ਸਭ ਸੰਗਤਾਂ ਨੂੰ, ਗਿੱਦੜਬਾਹੇ ਨੂੰ ਸਭ ਲੱਖ ਲੱਖ ਵਧਾਈਆਂ ਹੋਣ ਜੀ, ਲੱਖ ਲੱਖ ਵਧਾਈਆਂ ਹੋਣ।
ਬਲਿਹਾਰੈ। ਆਗੈ ਸੁਖ ਪਾਛੈ ਸੁਖ ਸਹਿਜਾ। ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੇ, ਘਰ ਆਨੰਦ ਹਮਾਰੇ, ਘਰ ਆਨੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕੇ ਨੂੰ ਬਹੁਤ ਬਹੁਤ ਵਧਾਈਆਂ ਇਸ ਪ੍ਰੋਗਰਾਮ ਦੀਆਂ। ਸਾਰੇ ਇਲਾਕੇ ਦੀ ਸੰਗਤ ਨੂੰ ਅਪੀਲ ਹੈ ਕਿ ਸਾਰੇ ਇਲਾਕੇ ਦੀ ਸੰਗਤ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਵਿੱਚ ਆਵੇ ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਗੁਰੂ ਰਾਮਦਾਸ ਸੇਵਾ ਸੰਸਥਾ ਕੋਟ ਭਾਈ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਹਮਾਰੇ। ਅੰਤਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਸੰਗਤ ਨੂੰ ਸਿੱਖ ਮਿਸ਼ਨਰੀ ਕਾਲਜ ਵੱਲੋਂ ਕੀਤੇ ਜਾ ਰਹੇ ਕੰਮ, ਜਿਵੇਂ ਕਿ ਸਿੱਖ ਫੁਲਵਾੜੀ ਮੈਗਜ਼ੀਨ, 2 ਸਾਲਾ ਕੋਰਸ ਬੁੱਕ ਕਰਨ ਦੀ ਜਾਣਕਾਰੀ ਦੇ ਰਹੇ ਆ ਤੇ ਨਾਲ ਹੀ ਅਸੀਂ ਫ੍ਰੀ ਲਿਟਰੇਚਰ ਵੰਡ ਕੇ ਗੁਰੂ ਗ੍ਰੰਥ ਸਾਹਿਬ ਬਾਰੇ ਜੋ ਸਾਨੂੰ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਹੈ, ਉਹਦਾ ਅਸੀਂ ਪ੍ਰਚਾਰ ਕਰਨ ਵਾਸਤੇ ਇੱਥੇ ਆਏ ਹਾਂ। ਸਾਰੇ ਸੰਗਤਾਂ ਨੂੰ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਸਾਰੇ ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿਤ ਚਿਤ ਮੋ ਅਰਦਾਸ ਕਰੋ, ਪਰ ਕਹਿ ਨਾ ਸਕੋ। ਚਿਤ ਚਿਤ ਮੋ ਅਰਦਾਸ ਹੋ, ਪਰ ਕਹਿ ਨਾ ਸਕੋ। ਸਰਬ ਚਿੰਤ ਪਾਸ, ਸਾਧ ਸੰਗਤ ਹਉ ਥਕੋ, ਸਾਧ ਸੰਗਤ ਹਉ ਥਕੋ, ਸਾਧ ਸੰਗਤ ਹਉ ਥਕੋ। ਸਾਧ ਸੰਗਤ ਹਉ ਥਕੋ, ਤਉ ਕਰੋ ਸਾਹਿਬ ਕੀ ਸੇਵਾ।
ਸਾਰੇ ਗਾਓ ਜੀ,
ਕਰੋ ਸਾਹਿਬ ਕੀ ਸੇਵਾ।
ਸਾਰੇ ਗਾਓ ਜੀ।
ਤਉ ਕਰੋ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬੜੀ ਖੁਸ਼ੀ ਦੀ ਗੱਲ ਹੈ। ਸਰਬ ਹਿੰਦ ਸਾਲਾਨਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਦਾ ਜੋ ਸਮਾਗਮ ਹੁੰਦਾ ਸਾਧ ਸੰਗਤ ਜੀ, ਸਾਲਾਨਾ ਸਮਾਗਮ ਇੰਡੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਮਾਗਮ ਹੁੰਦੇ ਨੇ। ਜਿਤਨੀਆਂ ਵੀ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਜੋ ਅੰਮ੍ਰਿਤ ਵੇਲੇ ਤਕਰੀਬਨ ਆਪਣੇ ਆਪਣੇ ਨਗਰ ਦੇ ਵਿੱਚ ਪ੍ਰਚਾਰ ਕਰਦੀਆਂ ਨੇ, ਉਹ ਸੁਸਾਇਟੀਆਂ ਇਕੱਠੀਆਂ ਹੋ ਕੇ ਇੱਕ ਸਮਾਗਮ ਕਰਦੀਆਂ ਨੇ। ਇਸ ਵਾਰ ਦਾ ਜੋ ਸਮਾਗਮ ਸਾਡੇ ਬੜੇ ਹੀ ਸਤਿਕਾਰਯੋਗ ਸਾਡੇ ਸਾਰੇ ਵੀਰ ਗਿੱਦੜਬਾਹਾ, ਜੋ ਮਾਲਵੇ ਦਾ ਇਲਾਕਾ ਬੜਾ ਸੋਹਣਾ, ਬਠਿੰਡੇ ਦੇ ਬਿਲਕੁਲ ਨਾਲ, ਉੱਥੇ ਸਾਲਾਨਾ ਸਮਾਗਮ ਅੱਜ ਪ੍ਰਾਰੰਭ ਹੋਇਆ। ਭਾਵ ਕਿ ਅੱਜ 29 ਤਰੀਕ, 29, 30, 1 ਨੂੰ, ਜਿਹਦੇ ਸੰਸਾਰ ਭਰ ਦੇ ਉੱਚ ਕੋਟੀ ਦੇ ਕੀਰਤਨੀ ਇੱਥੇ ਪਹੁੰਚ ਰਹੇ ਨੇ, ਪਿਆਰੀ ਸੰਗਤ ਪਹੁੰਚ ਰਹੀ ਹੈ, ਸਾਰੀਆਂ ਸੁਸਾਇਟੀਆਂ ਇੱਥੇ ਪਹੁੰਚ ਰਹੀਆਂ ਨੇ, ਕੁਝ ਪਹੁੰਚ ਚੁੱਕੀਆਂ ਨੇ। ਤੇ ਮੈਂ ਸਾਰੇ ਹੀ ਪ੍ਰਬੰਧਕ ਵੀਰ ਜਿਹੜੇ ਨਾਲ ਖੜੇ ਨੇ, ਨਾਲ ਸੇਵਾਦਾਰ ਵੀਰ ਖੜੇ ਨੇ, ਇਹਨਾਂ ਨੂੰ ਮੁਬਾਰਕਾਂ ਦਿੰਦਾ
ਸਤਿਗੁਰੂ ਕਿਰਪਾ ਕਰਨ, ਇਹਨਾਂ ਨੂੰ ਖੁਸ਼ੀਆਂ ਦੇਣ। ਇਹ ਸਮਾਗਮ ਇਕੱਲਾ ਸਮਾਗਮ ਨਹੀਂ ਹੈ, ਇਹ 'ਚ ਸਭ ਤੋਂ ਵੱਡੀ ਗੱਲ ਕਿ ਸੰਗਤ ਦੀ ਸੇਵਾ ਦਾ ਭਾਗ ਵੀ ਨਾਲ ਬਣੇਗਾ। ਬੜੀ ਦੂਰ ਨੇੜੇ ਸੰਗਤ ਜਿਨ੍ਹਾਂ ਨੇ ਰਿਹਾਇਸ਼ ਕਰਨੀ ਆ, ਆਮ ਕੀਰਤਨ ਦਰਬਾਰਾਂ 'ਚ ਸੰਗਤ ਕੀਰਤਨ ਸੁਣ ਕੇ ਚਲੀ ਜਾਂਦੀ ਹੈ ਜਲ ਪਾਣੀ ਛਕ ਕੇ। ਇੱਥੇ 2-3 ਦਿਨ ਉਹਨਾਂ ਦੇ ਰਿਹਾਇਸ਼ ਦਾ ਪ੍ਰਬੰਧ ਇਹਨਾਂ ਨੇ ਕਰਨਾ ਹੈ, ਰਹਿਣ ਪੀਣ ਦਾ ਸਾਰਾ ਬਹੁਤ ਧਿਆਨ ਨਾਲ, ਬਹੁਤ ਪਿਆਰ ਨਾਲ। ਸਤਿਗੁਰੂ ਇਹਨਾਂ ਨੂੰ ਉਦਮ ਦੇਣ, ਬਲ ਦੇਣ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹਨਾਂ ਨੂੰ ਬਹੁਤ ਮੁਬਾਰਕਾਂ ਦਿੰਦਾ। ਮੈਨੂੰ ਹੁਣ ਜਾਣਾ ਪੈਣਾ ਕਿਉਂਕਿ ਸੱਚਖੰਡ ਵਾਸੀ ਸੰਤ ਬਾਬਾ ਸੁੱਚਾ ਸਿੰਘ ਜੀ ਬਾਨੀ ਚਵੱਤੀ ਟਕਸਾਲ, ਉਹਨਾਂ ਦਾ 75 ਸਾਲਾ ਸਮਾਗਮ ਜੋ ਕੱਲ੍ਹ ਤੋਂ ਪ੍ਰਾਰੰਭ ਹੋ ਰਿਹਾ, ਸਵੇਰ ਤੋਂ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ। 3 ਦਿਨ ਦਾ ਸਮਾਗਮ, ਜਿਹਦੇ ਵਿੱਚ ਸੰਤ ਸਮਾਗਮ ਦੇ ਸਾਰੇ ਤਕਰੀਬਨ ਕੀਰਤਨੀਏ ਉਸ ਸਥਾਨ ਤੇ ਪਹੁੰਚ ਰਹੇ ਨੇ ਤੇ ਇਸ ਕਰਕੇ ਉੱਥੇ ਵੀ ਆਪ ਜੀ ਨੇ ਜ਼ਰੂਰ ਦਰਸ਼ਨ ਦੇਣੇ, ਇਹਨਾਂ ਨੂੰ ਅਸੀਸ ਦੇਣੀ, ਸਤਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀ ਸਿਰ ਬਾਣੀ, ਬਾਣੀ ਬਾਣੀ ਸਿਰ ਬਾਣੀ, ਬਾਣੀ ਸਿਰ ਬਾਣੀ। ਬਾਣੀ ਸਿਰ ਬਾਣੀ, ਅੰਮ੍ਰਿਤ ਸਦਾ ਰਹੋ ਹਰਿ ਰੰਗ, ਅੰਮ੍ਰਿਤ ਸਦਾ ਰਹੋ ਹਰਿ ਰੰਗ। ਸਦਾ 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 ਰਹੋ।
ਅਵਰ ਕਾਜ ਤੇਰਾ। ਹੁਣ ਜਦੋਂ ਆਪਾਂ ਅਵਰ ਕਾਜ ਦਾ ਅਰਥ ਕਰਦੇ ਆ ਨਾ, ਕਈ ਵਾਰੀ ਇਹ ਕਰ ਜਾਂਦੇ ਆ ਵੀ ਜਿਹੜੇ ਆਪਾਂ ਘਰ ਦੇ ਕੰਮਕਾਰ ਕਰਦੇ ਆ, ਜਿਹੜੇ ਆਪਾਂ ਦੁਕਾਨਾਂ ਤੇ ਬਹਿੰਦੇ ਆ, ਜਿਹੜੇ ਅਸੀਂ ਧੀਆਂ ਪੁੱਤਰਾਂ ਦੀ ਦੇਖ ਰੇਖ ਕਰਦੇ ਆ, ਉਹਨਾਂ ਦੀ ਫਿਕਰ ਕਰਦੇ ਆ, ਕਮਾਈਆਂ ਕਰਦੇ ਆ, ਆਪਾਂ ਇਹਨੂੰ ਅਵਰ ਕਾਜ ਕਹਿ ਦਿੰਦੇ ਆ। ਦੇਖੋ, ਸਮਝ ਹਰੇਕ ਦੀ ਆਪੋ ਆਪਣੀ ਹੈ। ਜਿਵੇਂ ਦਸਮ ਪਾਤਸ਼ਾਹ ਆਖਦੇ ਆ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਕਿਸੇ ਨੇ ਰੱਬ ਨੂੰ ਰੱਬ ਕਿਹਾ, ਕਿਸੇ ਨੇ ਅਕਾਲ ਪੁਰਖ ਕਿਹਾ, ਕਿਸੇ ਨੇ ਵਾਹਿਗੁਰੂ ਕਿਹਾ, ਕਿਸੇ ਨੇ ਬੀਠਲ ਕਿਹਾ, ਕਿਸੇ ਨੇ ਨਿਰੰਕਾਰ ਕਿਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੇਰੇ ਅੰਦਰ ਦੀ ਭਾਵਨਾ ਸੱਚੀ ਹੈ ਨਾ, ਭਾਵੇਂ ਤੂੰ ਗੋਪਾਲ ਆਖੀ, ਜੋ ਵੀ ਆਖੀ, ਪਰ ਜੇ ਤੂੰ ਇਸ ਦੇ ਚਰਨਾਂ ਦੇ ਵਿੱਚ ਆਪਣੀ ਸੁਰਤ ਟਿਕਾਏਗਾ, ਤੇਰੇ ਸਾਰੇ ਕਾਰਜ ਨਿਰੰਕਾਰ ਰਾਸ ਕਰ ਦੇਗਾ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ। ਇਹ ਨਹੀਂ ਆਖਿਆ ਮਹਾਰਾਜ ਨੇ ਜਿਹੜਾ ਆਹ ਨਾਮ ਲੈ ਕੇ ਬੁਲਾਏਗਾ। ਮਹਾਰਾਜ ਨੇ ਕਿੰਨੇ ਹੀ ਨਾਮਾਂ ਦਾ ਜ਼ਿਕਰ ਕੀਤਾ। ਮੈਂ ਜਿਹੜੀ ਬੇਨਤੀ ਕਰ ਰਿਹਾ, ਜੋ ਸਮਝ ਪੈਂਦਾ ਹੈ ਜਾਂ ਜੋ ਬੋਲਣ ਦਾ ਜਾਂ ਜੋ ਸਮਝਣ ਦਾ ਯਤਨ ਕਰਦੇ ਹਾਂ, ਅਵਰ ਕਾਜ ਇਹ ਨਹੀਂ ਹੈ। ਜੇ ਇਹ ਹੁੰਦੇ ਤਾਂ ਅਕਾਲ ਪੁਰਖ ਮਰਦ ਤੇ ਔਰਤ ਦੇ ਵਿੱਚੋਂ ਬੱਚੇ ਜਨਮ ਦੀ ਸ਼ਕਤੀ ਹੀ ਖਤਮ ਕਰ ਦਿੰਦਾ।
ਏਕ ਰਾਮ ਨਾਮ ਆਧਾਰਾ, ਏਕ ਰਾਮ ਨਾਮ ਆਧਾਰਾ, ਏਕ ਰਾਮ ਨਾਮ ਆਧਾਰਾ, ਏਕ ਰਾਮ ਨਾਮ ਆਧਾਰਾ। ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਦਾ ਜਿਹੜਾ ਸਾਲਾਨਾ 48ਵਾਂ ਸਮਾਗਮ ਹੈ, ਇਸ ਵਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਜਿਹੜਾ ਗਿੱਦੜਬਾਹੇ ਦੀ ਧਰਤੀ ਦੇ ਉੱਪਰ ਹੋ ਰਿਹਾ ਔਰ ਗਿੱਦੜਬਾਹੇ ਦੀ ਧਰਤੀ ਦੇ ਉੱਪਰ ਇਹ ਸਮਾਗਮ ਹੋ ਰਿਹਾ, ਜਿਨ੍ਹਾਂ ਨੂੰ ਤਨਦੇਹੀ ਦੇ ਨਾਲ ਮੇਰੇ ਸਤਿਕਾਰਯੋਗ ਭਾਈ ਕਾਲਾ ਸਿੰਘ ਜੀ ਔਰ ਭਾਈ ਸਤਵਿੰਦਰ ਸਿੰਘ ਜੀ, ਇਹਨਾਂ ਦੀ ਜਿਹੜੀ ਸਾਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਟੀਮ ਹੈ, ਉਹ ਬੜੇ ਹੀ ਉਪਰਾਲੇ ਦੇ ਨਾਲ, ਬਹੁਤ ਜ਼ੋਰ ਸ਼ੋਰ ਦੇ ਨਾਲ ਇਸ ਨੂੰ ਨਿਭਾ ਰਹੀ ਹੈ। ਸਮੁੱਚੀ ਇਲਾਕੇ ਦੀ ਜਿਹੜੀ ਸੰਗਤ ਹੈ, ਉਹਨੂੰ ਅਸੀਂ ਭਾਈ ਦਲਵੀਰ ਸਿੰਘ ਜੀ, ਮੁੱਖ ਸੇਵਾਦਾਰ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਸੰਗਰੂਰ, ਔਰ ਸਾਡੀ ਸਾਰੀ ਹੀ ਸੁਸਾਇਟੀ ਵੱਲੋਂ ਅਸੀਂ ਸਾਰੀ ਗਿੱਦੜਬਾਹੇ ਦੀ ਸੰਗਤ ਨੂੰ ਵਧਾਈ ਦੇਣਾ ਚਾਹੁੰਦੇ ਹਾਂ, ਜਿਹੜਾ ਤੁਸੀਂ ਇੰਨਾ ਵੱਡਾ ਅੰਤਰਰਾਸ਼ਟਰੀ ਸਮਾਗਮ ਜਿਹੜਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਉਲੀਕਿਆ। ਮੈਂ ਇੱਕ ਵਾਰ ਫੇਰ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਗਿੱਦੜਬਾਹਾ, ਭਾਈ ਕਾਲਾ ਸਿੰਘ ਜੀ, ਭਾਈ ਸਤਵਿੰਦਰ ਸਿੰਘ ਜੀ ਔਰ ਸਾਰੀ ਸੁਸਾਇਟੀ ਨੂੰ ਵਧਾਈ ਦਿੰਦਾ ਹੋਇਆ ਇਹ ਇੱਕ ਵਾਰ ਫੇਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਵੇਂ ਅੱਜ ਦਾ ਜਿਹੜਾ ਸਮਾਗਮ ਆ, ਉਹ ਨਿਰਵਿਘਨਤਾ ਸਹਿਤ ਆਪ ਜੀ ਦੀ ਰਹਿਮਤ ਸਦਕਾ ਸੰਪੂਰਨ ਹੋਇਆ ਹੈ। ਆਉਣ ਵਾਲਾ ਕੱਲ੍ਹ ਦਾ ਸਮਾਗਮ ਔਰ ਪਰਸੋਂ ਜਿਹੜਾ ਨਗਰ ਕੀਰਤਨ ਜਿਹੜਾ ਵੇਖਣ ਵਾਲਾ ਹੋਏਗਾ। ਤੁਸੀਂ ਅੱਜ ਤੱਕ ਆਪਣੇ ਇਸ ਇਲਾਕੇ ਵਿੱਚ ਇਦਾਂ ਦਾ ਨਗਰ ਕੀਰਤਨ ਮੈਂ ਕਹਿ ਸਕਦਾ ਵੀ ਨਹੀਂ ਵੇਖਿਆ ਹੋਏਗਾ, ਜਿਹਦਾ ਇੱਕ ਸਿਰਾ ਸ਼ਹਿਰ ਦੀ ਦੂਜੀ ਫਿਰਨੀ ਤੇ ਹੋਏਗਾ ਔਰ ਇੱਕ ਸਿਰਾ ਅਜੇ ਇਸੇ ਮੰਡੀ ਦੇ ਵਿੱਚ ਹੋਏਗਾ, ਕਿਉਂਕਿ ਅਸੀਂ ਇਹਨਾਂ ਨਗਰ ਕੀਰਤਨਾਂ ਵਿੱਚ ਜਾਂਦੇ ਹਾਂ ਸਾਲ ਦਰ ਸਾਲ। ਸੁਸਾਇਟੀ ਮੈਂਬਰ ਤਾਂ ਜਾਂਦੇ ਆ, ਪਰ ਤੁਸੀਂ ਵੀ ਇਹਨਾਂ ਸਾਰੇ ਸਮਾਗਮਾਂ ਦੇ ਹਿੱਸੇ ਬਣੋ ਔਰ ਇਹ ਜਿਹੜੇ ਰਹਿੰਦੇ ਸਮਾਗਮ ਹੈ, ਮਹਾਰਾਜ ਸਾਹਿਬ ਇਦਾਂ ਹੀ ਆਪਣੀ ਕਿਰਪਾ ਸਦਕਾ ਸੰਪੂਰਨ ਕਰਾ ਲੈਣ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਅਕਾਲ ਮੂਰਤ ਪ੍ਰਭ।